ਪਹਿਲਾਂ ਵੀ ਹੋਇਆ?
ਉਸੇ ਤਰੀਕ ਨੂੰ ਫੇਰ ਹੋਇਆ ਜੀ, 2 ਮਹੀਨੇ ਪਹਿਲਾਂ ਵੀ ਐਸੇ ਤਰੀਕ ਨੂੰ ਹੋਇਆ ਸੀ। ਸੈਚਰਡੇ ਹੀ ਉਦਣ ਸੀ, ਸੈਚਰਡੇ ਹੀ ਹੋਣਾ ਜੀ।
ਜੀ।
ਬਾਈ ਵੀ ਮੁਕੱਦਰ ਦੀ ਗੱਲ ਆ ਦੁਕਾਨਾਂ ਵਾਲਿਆਂ ਦੀ, 2 ਮਹੀਨੇ ਪਹਿਲਾਂ ਵੀ ਜ਼ਿਆਦਾ ਨੁਕਸਾਨ ਹੋਇਆ, ਐਤਕੀਂ ਉਦੋਂ ਤਿੱਗਣਾ ਚੌਗਣਾ ਨੁਕਸਾਨ ਹੋ ਗਿਆ।
ਕਿੰਨੀਆਂ ਦੁਕਾਨਾਂ ਡੈਮੇਜ ਹੋਈਆਂ ਨੇ?
ਦੁਕਾਨਾਂ ਇਹ ਤਕਰੀਬਨ ਜੀ ਚਾਰ ਪੰਜ ਦੁਕਾਨਾਂ ਬਣਦੀਆਂ ਨੇ ਜੀ। ਚਾਰ ਤਾਂ ਉਹ ਵਿੱਕੀ ਦੀਆਂ ਹੀ ਬਣਦੀਆਂ, ਅਸ਼ੋਕ ਕੁਮਾਰ ਦੀਆਂ, ਇੱਕ ਰਾਣਾ ਜੀ ਦੀ ਹੋ ਗਈ ਜੀ।
ਕਿੰਨੇ ਕੁ ਦਾ ਨੁਕਸਾਨ ਹੋਊ?
ਨੁਕਸਾਨ ਹੈਗਾ ਜੀ, ਇਹ ਮੇਰੇ ਹਿਸਾਬ ਨਾਲ 8-9 ਲੱਖ ਦੇ ਗੇੜ 'ਚ ਨੁਕਸਾਨ ਹੈਗਾ।
ਕੀ ਕਾਰਨ ਕੀ ਮੰਨਦੇ ਹੋ ਇਹ ਵਾਕਿਆ?
ਕਾਰਨ ਜੀ ਮੋੜ ਪੈਂਦਾ ਔਰ ਇੱਕ ਤਾਂ ਜੀ ਮੋੜ ਦੇ ਵਿੱਚੋਂ ਗੱਡੀਆਂ ਸਪੀਡ ਨਾਲ ਆਉਂਦੀਆਂ, ਕੋਈ ਸਪੀਡ ਬ੍ਰੇਕਰ ਨਹੀਂ ਹੈਗਾ। ਪਿੱਛੇ ਕੋਈ ਬਣਿਆ ਵਾ ਹੋਵੇ ਸਪੀਡ ਬ੍ਰੇਕਰ, ਫੇਰ ਤਾਂ ਇਹ ਬਾਜ਼ਾਰ 'ਚ ਗੱਡੀਆਂ ਹੌਲੀ ਆਉਣ, ਰਾਤ ਨੂੰ ਪਤਾ ਹੀ ਨਹੀਂ ਲੱਗਦਾ ਜੀ।
ਰੋਡ ਖਾਲੀ ਹੁੰਦਾ।
ਰੋਡ ਖਾਲੀ ਹੁੰਦਾ, ਰੋਡ ਹੁਣ ਸਾਫ਼ ਨੇ, ਇਸ ਕਰਕੇ ਬਾਕੀ ਮੁਕੱਦਰਾਂ ਦੀ ਗੱਲ ਹੈ ਜੀ। ਮੰਗ ਪ੍ਰਸ਼ਾਸਨ ਤੋਂ ਇਹੀ ਕਰਦੇ ਹਾਂ ਵੀ ਇਹਦਾ ਰੋਡ ਤੇ ਕੋਈ ਨਾ ਕੋਈ ਸਪੀਡ ਬ੍ਰੇਕਰ ਜਾਂ ਕੋਈ ਇੰਡੀਕੇਟਰ ਕਿਸੇ ਤਰੀਕੇ ਨਾਲ ਲਾਏ ਜਾਣ, ਜਿਹੜਾ ਦੂਰੋਂ ਆਉਂਦੇ ਡਰਾਈਵਰ ਨੂੰ ਦਿਖੇ। ਇਹੀ ਮੰਗ ਆ ਪ੍ਰਸ਼ਾਸਨ ਤੋਂ।
ਮੈਂ ਨਾ।
ਆਓ ਜੀ।
ਸੌਂ ਗਿਆ ਬੰਦਾ।
ਪਵਨ ਕੁਮਾਰ ਰਾਣਾ ਜੀ, ਮੈਂ ਦੁਕਾਨ ਦਾ ਮਾਲਕ ਹਾਂ ਜਿੱਥੇ ਐਕਸੀਡੈਂਟ ਹੋਇਆ। ਘਟਨਾ ਜੀ, ਸੜਕ ਪਲੇਨ ਹੋਣ ਕਰਕੇ ਲੰਬੇ ਸਮੇਂ ਦੇ ਡਰਾਈਵਰ ਨੂੰ ਨੀਂਦ ਆ ਜਾਂਦੀ ਰਾਤ ਨੂੰ। ਇਹ ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਵੀ ਇਹ ਬਾਜ਼ਾਰ ਵਿੱਚ ਪੰਜ ਚਾਰ ਜਿਹੜੇ ਸਪੀਡ ਬ੍ਰੇਕਰ ਹੁੰਦੇ ਨੇ, ਬਣਾਏ ਜਾਣ, ਤਾਂ ਜੋ ਰਾਤ ਦੇ ਸਮੇਂ ਗੱਡੀ ਤੇਜ਼ ਨਾ ਲੰਘੇ।
ਸਪੀਡ ਬ੍ਰੇਕਰ।
ਹੁਣ ਇਹ ਜੀ ਚਾਰ ਦੁਕਾਨਾਂ ਦਾ ਨੁਕਸਾਨ ਹੋ ਗਿਆ ਜੀ। ਸਭ ਤੋਂ ਵੱਧ ਅਸ਼ੋਕ ਕੁਮਾਰ ਧੀਰ ਦੀ ਦੁਕਾਨ ਹੈ, ਵਿੱਕੀ ਦੀ, ਜਿਹਦਾ ਘੱਟੋ ਘੱਟ ਲੱਖਾਂ 'ਚ ਨੁਕਸਾਨ ਹੋਇਆ ਜੀ। ਅਸੀਂ ਦੇਖਿਆ ਵੀ ਵਾਕਾ ਉਹ ਵੀ ਨੀਂਦ ਆਉਣ ਕਰਕੇ ਹੀ ਹੋਇਆ ਸੀ। ਜਿਹੜਾ ਹੁਣ ਆਹ ਡਰਾਈਵਰ ਹੈ, 5 ਸਾਲ ਤੋਂ ਇਹ ਰੋਡ ਤੇ ਚੱਲ ਰਿਹਾ ਹੈ। ਰਾਤ ਡਰਾਈਵਰ ਦਾ ਰਿਹਾ ਬਿਲਕੁਲ ਸੋਫੀ ਸੀ। ਕੋਈ ਕਹਿੰਦਾ ਸ਼ਰਾਬ ਪੀਤੀ, ਕੋਈ ਸ਼ਰਾਬ ਨਹੀਂ ਸੀ ਉਹਦੀ ਪੀਤੀ, ਉਹਦੇ ਵੀ ਸੱਟਾਂ ਲੱਗੀਆਂ ਨੇ।
ਅੱਛਾ ਜੀ।
ਤਾਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਰੋਡ ਦੇ ਉੱਪਰ ਅੱਧਾ ਕਿਲੋਮੀਟਰ ਬਾਅਦ ਸਪੀਡ ਬ੍ਰੇਕਰ ਬਾਜ਼ਾਰ ਬਾਜ਼ਾਰ 'ਚ ਬਣਾ ਦੇਣ ਤਾਂ ਜੋ ਇਹ ਜਿਹੇ ਹਾਦਸੇ ਟਲਣ।
ਜੀ,
ਮੋੜ ਪੈਂਦਾ ਨਾ।
ਮੋੜ ਪੈਂਦਾ ਜੀ, ਟੀ ਮੋੜ ਕਹਿੰਦੇ ਆ ਆਪਾਂ। ਕਿਤੇ ਵੀ ਚੱਲ ਜਾਓ, ਹਰੇਕ ਨੂੰ ਸਪੀਡ ਬ੍ਰੇਕਰ ਬਣੇ ਹੋਏ ਨੇ, ਉਹਨੇ ਨਹੀਂ ਬਣਾਏ ਉਹਨਾਂ ਨੇ।
ਕਿੰਨੇ ਕੁ ਦਾ ਨੁਕਸਾਨ ਹੋਊਗਾ?
ਇਹ ਨਾ ਕਰਦੇ ਕਰਦੇ 5-7 ਲੱਖ ਦਾ ਨੁਕਸਾਨ ਹੈਗਾ ਜੀ, ਮੋਟਾ ਮੋਟਾ ਵੱਧ ਹੋ ਸਕਦਾ ਜੀ। ਜੇ ਹੁਣ ਲੈਂਟਰ ਗਿਰਨ ਤੇ ਲੈਂਟਰ ਗਿਰਿਆ ਫਿਰ ਲੱਖਾਂ 'ਚ ਜਾਊਗਾ ਜੀ ਇਹ।
ਗੱਡੀ ਕੱਢਣਗੇ ਫਿਰ।
ਆਓ ਜੀ।
ਦਰਸ਼ਨ ਕੁਮਾਰ।